ਛਾਵੇਂ ਤਾਂ ਬਹਿ ਜਾਂਗੇ,
ਪਤਾ ਲੱਗੇ ਵੀ ਕੀ ਗੱਲ ਬਹਿ ਜਾਓ ਇੱਥੇ।
ਮਾਰੋ ਧੱਕਾ। ਆ ਜਾ, ਉਰੇ ਆ ਕੇ ਬੈਠ, ਉਰੇ ਆ ਕੇ ਬੈਠ ਕੇ ਦੇਖ। ਛਾਵੇਂ ਇੱਕ ਮਿੰਟ, ਫਿਰ ਤੈਨੂੰ ਪਤਾ ਛਾਵੇਂ ਬੈਠਾਂਗੇ।
ਮੈਂ ਉੱਥੇ ਹੀ ਗਿਆ।
ਬੈਠ ਫਿਰ।
ਛਾਵੇਂ ਫਿਰ ਐ ਕਰ ਜਾ।
ਨਹੀਂ, ਸਾਡੇ ਕੋਲ ਕੋਈ ਹਥਿਆਰ ਆ? ਛਾਵੇਂ ਬੈਠਣਾ।
ਓਏ ਜਦੋਂ ਨਿਬੜ ਰਿਹਾ ਕਿ ਫਿਰ ਕਾਹਨੂੰ ਰੌਲਾ ਪਾਉਂਦੇ ਹੋ?
3 ਸਾਲ ਹੋ ਗਏ ਸੀ ਉਹਦੇ ਕੁੜੀ ਨੂੰ ਗਈ ਨੂੰ, ਪਰ ਫੀਸਾਂ ਦੇ ਹੁਣ ਵਾਪਸ ਹੋ ਰਹੀਆਂ ਨੇਗੀਆਂ। ਇੱਕ ਆਹ ਕੁੜੀ ਸੀ ਨੈਣੀ ਵਾਲੀ, ਇਹਦੀ ਫੀਸ ਵੀ ਸਾਰੀ ਵਾਪਸ ਹੋ ਰਹੀ, ਜਿਹੜਾ ਡਾਕੂਮੈਂਟ ਵਾਪਸ ਹੋਣਗੇ। ਤੇ ਬਾਕੀ ਜਿਹੜੇ ਬੱਚੇ ਸੀ 12 13 ਬੱਚੇ, ਇਹਨਾਂ ਦੇ ਵੀ ਓਰੀਜਨਲ ਡਾਕੂਮੈਂਟਸ ਵਾਪਸ ਹੋਣਗੇ, ਨਾਲੇ ਸਾਰੀ ਜਿਹੜੀ ਫੀਸ ਆ ਉਹ ਵਾਪਸ ਹੋਊਗੀ। ਇਹ ਤੁਹਾਡੇ ਏਕੇ ਕਰਕੇ ਹੋਇਆ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਹੁਣ ਗੱਲ ਇਹ ਆ, ਪਰ ਜਿਹੜੀ ਇਹ ਲੜਾਈ ਆ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵੀ ਇਹ ਲੜਾਈ ਹਜੇ ਆਪਣੀ ਖਤਮ ਨਹੀਂ ਹੋਈ ਹੈਗੀ, ਕਿਉਂਕਿ ਹਜੇ ਬਹੁਤ ਕੁਝ ਕਰਨ ਵਾਲਾ ਪਿਆ ਗਾ। ਇਸ ਕਾਲਜ ਦਾ ਸਟਾਫ ਦੀ ਕਿੰਨੀ ਤਨਖਾਹ ਪੈਂਦੀ, ਜਿਹੜੇ ਇੱਥੇ ਸਫਾਈ ਕਰਮਚਾਰੀ ਆ, ਵਿਚਾਰੇ ਗਰੀਬ ਲੋਕ ਕੰਮ ਕਰਦੇ ਨੇ, ਉਹਨਾਂ ਤਨਖਾਹਾਂ ਕਿੰਨੀਆਂ ਨੇ, ਆਪਾਂ ਸਾਰੀ ਹਜੇ ਕਾਰਵਾਈ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ।
ਕੀ ਇਹਨੂੰ ਕਿਹਦੀ ਕਿਹਦੀ ਮਾਨਤਾ ਪ੍ਰਾਪਤ ਆ, ਕਿਹੜੇ ਕਿਹੜੇ ਕੋਰਸ ਦੀ ਮਾਨਤਾ ਪ੍ਰਾਪਤ ਆ, ਉੱਚ ਪੱਧਰੀ ਦੀ ਜਾਂਚ ਕਰਾਉਣੀ ਆ ਆਪਾਂ। ਇਹ ਤੁਹਾਡੇ ਏਕੇ ਨਾਲ ਹੋਊਗੀ।
ਇਕੱਲੇ ਇਸੇ ਕਾਲਜ ਨਹੀਂ, ਸਾਰੇ ਸਕੂਲਾਂ ਦੀ ਤੇ ਸਾਰੇ ਕਾਲਜ, ਕਿਉਂਕਿ ਸਾਰੇ ਸਕੂਲਾਂ ਕਾਲਜਾਂ ਵਿੱਚ ਆਪਣੇ ਬੱਚੇ ਪੜ੍ਹਦੇ ਨੇ। ਸੋ ਅੱਜ ਇੱਕ ਗੱਲ ਕਲੀਅਰ ਹੋ ਗਈ ਕਿ ਦੇਖੋ, ਅੱਜ ਜਿੰਨੇ ਵੀ ਇੱਥੇ ਵੱਡੀ ਸੰਖਿਆ ਵਿੱਚ ਪਹੁੰਚੇ, ਸਾਰੇ ਜਿਹੜੇ ਗਰੀਬ ਪਰਿਵਾਰ ਨੇ, ਸਾਰੇ ਉਹੀ ਪਹੁੰਚੇ ਨੇ। ਅਮੀਰ ਲੋਕ ਤੁਹਾਡੇ ਹੱਕਾਂ 'ਚ ਨਹੀਂ ਖੜਦੇ, ਇਹ ਗੱਲ ਅੱਜ ਕਲੀਅਰ ਹੋ ਗਈ। ਇਹ ਅਸੀਂ ਜਿਨ੍ਹਾਂ ਨੂੰ ਚੁਣ ਕੇ ਭੇਜਦੇ ਆ, ਐਮਐਲਏ ਕੁਲਵੰਤ ਸਿੰਘ ਪੰਡੋਰੀ, ਜਿਹਨੂੰ ਸਾਰਾ 7-8 ਕਿਲੋਮੀਟਰ ਪਿੰਡ ਆ, ਜਦੋਂ ਉਦਘਾਟਨ ਕਰਨਾ ਹੁੰਦਾ ਸਭ ਤੋਂ ਮੂਹਰੇ ਮੈਨੂੰ ਸੱਦ ਲਓ ਜੀ ਉਦਘਾਟਨ ਕਰਨ ਵੇਲੇ। ਕੋਈ ਵੀ ਚੀਜ਼ ਪਿੰਡ 'ਚ ਉਦਘਾਟਨ ਕਰਨਾ ਹੁੰਦਾ, ਚਾਹੇ ਮੈਂ ਕਹਿਣਾ ਥੋੜੇ ਕੰਮ ਦੀ ਉਦਘਾਟਨ ਕਰਨਾ, ਸਭ ਤੋਂ ਮੂਹਰੇ ਖੜਾ ਹੁੰਦਾ। ਠੀਕ ਆ। ਚਰਨਜੀਤ ਸਿੰਘ ਚੰਨੀ ਹੈ ਜਿਹੜਾ ਸਾਬਕਾ ਮੁੱਖ ਮੰਤਰੀ ਆ, ਉਹਦਾ ਇਹ ਖਾਸਮ ਖਾਸ ਬੰਦਾ, ਉਹ ਕਿੱਥੇ ਆ? ਕੋਈ ਨਹੀਂ ਇੱਥੇ ਆਇਆ ਜਵਾਕਾਂ ਦੇ ਹੱਕ ਦੇ ਵਿੱਚ। ਤਾਂ ਹੁਣ ਲੋਕ ਜਦੋਂ ਇਹ ਆਉਣਗੇ ਨਾ, ਜੁੱਤੀਆਂ 'ਚ ਤੁਸੀਂ ਨਾ ਮਾਰਨਾ ਫਿਰ ਛੋਟੇ ਪੈਣਗੇ। ਇਹਨਾਂ ਲੋਕਾਂ ਨੂੰ ਜੁੱਤੀਆਂ ਮਾਰ ਕੇ ਭਜਾਉਣਾ ਇੱਥੋਂ। ਜਿੰਨਾ ਟਾਈਮ ਤੋਂ ਜੁੱਤੀਆਂ ਨਹੀਂ ਇਹਨਾਂ ਦੇ ਮਾਰੋਗੇ, ਓਨਾ ਟਾਈਮ ਇਹ ਤੁਹਾਡੀ ਜਿਹੜੀ, ਦੇਖੋ ਅੱਜ ਤੁਸੀਂ ਅੱਜ ਕੰਮ ਕਿਵੇਂ ਹੋਇਆ ਆਪਣਾ, ਲੋਕਾਂ ਦੇ ਏਕੇ ਨਾਲ ਹੀ ਹੋਇਆ ਨਾ। ਫਿਰ ਇਹਨਾਂ ਨੂੰ ਇਹ ਕੌਣ ਹੁੰਦਾ ਵੋਟਾਂ ਲੈਣ ਵਾਲੇ ਵੀ ਸੋਚੋ।
ਇਹਨਾਂ ਨੂੰ ਕਹਿਤਾ ਸੀ ਵੀ ਨੱਕ 'ਚ ਦਮ ਕਰ ਦਿਆਂਗੇ, 4 ਘੰਟਿਆਂ 'ਚ ਹੀ ਨੱਕ 'ਚ ਦਮ ਹੋ ਗਿਆ।
ਸੋ ਇਸ ਕਰਕੇ ਇੰਨੀ ਗਰਮੀ ਦੇ ਵਿੱਚ ਤੁਸੀਂ ਲੋਕ ਇਕੱਠੇ ਹੋਏ ਹੋ, ਤੁਹਾਡੇ ਅੱਗੇ ਸਿਰ ਝੁਕਾਉਣੇ ਆ।
ਇਹ ਤੁਹਾਡੇ ਏਕੇ
ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਲੜਾਈ ਲੜਨੀ ਹੈ, ਰੁਜ਼ਗਾਰ ਦੀ ਲੜਾਈ ਵੀ ਲੜਨੀ ਹੈ, ਭ੍ਰਿਸ਼ਟਾਚਾਰ ਦੇ ਵਿਰੁੱਧ ਵੀ ਲੜਾਈ ਲੜਨੀ ਹੈ, ਐਜੂਕੇਸ਼ਨ ਦੀ ਵੀ ਲੜਨੀ ਹੈ। ਤੇ ਜਿਹੜਾ ਹਸਪਤਾਲ ਆ ਮਹਿਲ ਕਲਾਂ ਵਾਲਾ, ਮੈਨੂੰ ਪਰਸੋਂ ਡਾਕਟਰ ਸਾਹਿਬ ਫੋਨ ਆਇਆ ਕੁੜੀ ਦਾ, ਰਾਤ ਨੂੰ 2:30 ਵਜੇ ਕੁੜੀ ਦੇ ਦਰਦ ਹੋਣ ਲੱਗ ਗਿਆ, ਬੱਚਾ ਹੋਣ ਵਾਲਾ ਸੀ, ਗਰੀਬ ਪਰਿਵਾਰ ਦੀ ਕੁੜੀ ਦੇ, ਮਜ਼ਦੂਰ ਪਰਿਵਾਰ ਦੀ ਕੁੜੀ ਦੇ, 2:30 ਵਜੇ ਰਾਤ ਨੂੰ। ਤੁਸੀਂ ਮੈਨੂੰ ਦੱਸੋ, ਤੁਹਾਡੇ ਨਾਲ ਕਿਸੇ ਨਾਲ ਵੀ ਇਹ ਗੱਲ ਬੀਤ ਸਕਦੀ ਹੈ। ਤੁਸੀਂ ਭੈਣਾਂ ਵੀ ਬੈਠੀਆਂ ਮੇਰੀਆਂ, ਮਾਵਾਂ ਵੀ ਬੈਠੀਆਂ ਨੇ, ਬਜ਼ੁਰਗ ਵੀ ਬੈਠੇ ਨੇ ਇੱਧਰ, ਆਹ ਛੋਟੀਆਂ ਬੱਚੀਆਂ ਬੈਠੀਆਂ, ਕਿਸੇ ਨਾਲ ਵੀ ਇਹ ਘਟਨਾ ਵਾਪਰ ਸਕਦੀ ਹੈ। ਆਹ ਹਸਪਤਾਲ ਤੁਹਾਡਾ ਗਾ, ਖੂਨ ਪਸੀਨੇ ਦੀ ਕਮਾਈ ਨਾਲ ਬਣਿਆ ਹੋਇਆ, ਠੀਕ ਆ ਨਾ? ਇਹਨਾਂ ਨੂੰ ਬਚਾ ਲਓ, ਜਿਹੜੀਆਂ ਸਰਕਾਰੀ ਚੀਜ਼ਾਂ ਨੇ, ਇਹ ਤੁਹਾਡੀਆਂ ਨੇ। ਇਸ ਕਰਕੇ ਜਿਵੇਂ ਅੱਜ ਤੁਸੀਂ ਇਕੱਠੇ ਹੋਏ ਹੋ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਏਕੇ ਨਾਲ ਆਪਾਂ ਜਿਹੜੀ ਵੱਡੀ ਲੜਾਈ ਲੜਨੀ ਆ। 15 ਅਗਸਤ ਨੂੰ ਬਰਨਾਲੇ ਦੇ ਵਿੱਚ ਵੱਡਾ ਸੰਘਰਸ਼ ਉਲੀਕਿਆ ਹੋਇਆ। ਇਹ ਤਾਂ ਅੱਜ ਅਸੀਂ ਜਾਣ ਬੁੱਝ ਕੇ ਇੰਨਾ ਕੁ ਇਕੱਠ ਰੱਖਿਆ ਸੀਗਾ, ਮੈਂ ਪਿੰਡਾਂ ਦੇ ਲੋਕਾਂ ਨੇ ਮੋੜਿਆ ਵੀ ਕੋਈ ਗੱਲ ਨਹੀਂ, ਅਸੀਂ ਇੰਨੇ ਕੁ ਲੋਕ ਹੀ ਬਹੁਤ ਅੱਜ, ਠੀਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 15 ਅਗਸਤ ਨੂੰ ਕਰਨਾ ਹੈਗਾ, ਉੱਥੇ ਘੱਟੋ ਘੱਟ 10,000 ਬੰਦਾ ਇਕੱਠ ਕਰਾਂਗੇ। ਜਿਹੜੀ ਆਹ ਬਾਕੀ ਜਿਹੜੇ ਮਸਲੇ ਰਹਿ ਗਏ, ਉੱਥੇ ਉਠਾਵਾਂਗੇ ਇਹ ਮਸਲੇ ਅਸੀਂ। ਸੋ ਅੱਜ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਅੱਗੇ ਦੁਬਾਰਾ ਦੁਬਾਰਾ ਸਿਰ ਝੁਕਾਉਣੇ ਆ। ਦੇਖੋ, ਆਹ ਟੱਲੇਵਾਲ ਦੇ ਮੌਜੂਦਾ ਸਰਪੰਚ ਨੇ, ਇਹ ਇੱਥੇ ਖੜੇ ਨੇ, ਟੱਲੇਵਾਲ ਦੇ ਮੌਜੂਦਾ ਸਰਪੰਚ ਇੱਥੇ ਖੜੇ ਨੇ, ਪਰ ਜਿਹੜੇ ਸਾਡੇ ਪਿੰਡ ਵਾਲੇ ਆ, ਮਹਿਲ ਕਲਾਂ ਵਾਲੇ, ਗੁੱਸਾ ਮੰਨਣਗੇ। ਹੁਣ ਮੇਰੀ ਗੱਲ ਦਾ ਲਾਈਵ ਚੱਲਦੀ ਹੈ ਵੀਡੀਓ, ਗੁੱਸਾ ਮੰਨਣਗੇ ਵੀ ਇਹ ਹਰਜੀਤ ਸਾਡੇ ਵਿਰੁੱਧ ਕਿਉਂ ਬੋਲਿਆ। ਭਾਈ, ਅਸੀਂ ਤਾਂ ਬੋਲਾਂਗੇ, ਜਦੋਂ ਤੁਸੀਂ ਲੋਕਾਂ ਲਈ ਨਹੀਂ ਖੜੋਗੇ ਜਿਨ੍ਹਾਂ ਨੇ ਤੁਹਾਨੂੰ ਬਣਾਇਆ, ਹੋਰ ਤੁਹਾਡਾ ਅਚਾਰ ਪਾਉਣਾ ਅਸੀਂ, ਫੋੜੇ ਤੇ ਰਗੜ ਕੇ ਲਾਉਣਾ ਤੁਹਾਨੂੰ ਅਸੀਂ, ਜਦੋਂ ਤੁਸੀਂ ਲੋਕਾਂ ਲਈ ਨਹੀਂ ਲੜੋਗੇ ਤੁਸੀਂ।
ਹੋਰ ਪਿੰਡਾਂ ਤੋਂ ਵੀ ਆਏ।
ਹੋਰਾਂ ਪਿੰਡਾਂ ਦੇ ਵੀ ਨਹੀਂ ਆਏ, 38 ਪਿੰਡ, 38 ਪਿੰਡ ਲੱਗਦੇ ਆ, 38 ਪਿੰਡ ਦੀ ਪੰਚਾਇਤਾਂ ਦਾ ਉਹਨਾਂ ਦਾ ਹੱਕ ਬਣਦਾ ਸੀਗਾ, ਕਿਉਂਕਿ ਇਹ ਪਿੰਡ 38 ਪਿੰਡਾਂ ਨੂੰ ਲੱਗਦਾ ਬਲਾਕ। ਸੋ ਦੇਖੋ, ਇਹੋ ਜਿਹੇ ਲੋਕਾਂ ਨੂੰ ਪਛਾਣ ਕਰੋ ਜਿਹੜੇ ਚੰਗੇ ਲੋਕ ਨੇ, ਜਿਹੜੇ ਇਹਨਾਂ ਲੋਕਾਂ ਨੂੰ ਜਦੋਂ ਆਪਾਂ ਉਹ ਕਰਾਂਗੇ, ਸਭ ਤੋਂ ਵੱਧ ਵਿਕਾਸ ਵੀ ਪਿੰਡ ਦਾ ਹੋ ਰਿਹਾ ਹੈਗਾ, ਇਹੋ ਜਿਹੀ ਗੱਲ ਨਹੀਂ ਵੀ ਇਕੱਲੇ ਉਹ ਹੋ ਰਿਹਾ। ਤੇ ਮਜ਼ਦੂਰਾਂ ਦੀ ਲੜਾਈ ਸਭ ਤੋਂ ਵੱਧ ਵੱਡੀ ਪੱਧਰ ਤੇ ਲੜ ਰਹੇ ਨੇ ਆਹ ਸਿੱਧੂਪੁਰ ਵਾਲੇ ਬਾਈ ਨੇ, ਠੀਕ ਹੈ। ਜਿੰਨੇ ਵੀ ਇਹ ਲੋਕ ਨੇ, ਇਹਨਾਂ ਲੋਕਾਂ ਦੀ ਪਹਿਚਾਣ ਕਰੋ ਜਿਹੜੇ ਤੁਹਾਡੇ ਲਈ ਲੜਦੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ 15 ਅਗਸਤ ਨੂੰ ਸਾਰੇ ਜਾਣੇ ਫੇਰ ਤਿਆਰ ਰਹੋ ਬਰਨਾਲੇ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।